ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀਆਂ ਮੁੱਖ ਖਬਰਾਂ। ਸ਼ਾਂਤੀਪੂਰਨ ਦੀਵਾਲੀ ਲਈ ਜਲੰਧਰ ਪੁਲਿਸ ਤਤਪਰ। ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਦੀਵਾਲੀ ਮੌਕੇ ਵਿਸ਼ੇਸ਼ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਸ਼ਹਿਰ ਦੇ ਬਾਜ਼ਾਰਾਂ ਤੇ ਮੁੱਖ ਥਾਵਾਂ ਤੇ ਪੁਲਿਸ ਮੌਜੂਦਗੀ ਵਧਾਈ ਗਈ। ਹਾਈਟੈਕ ਨਾਕੇ ਤੇ ਕੈਮਰੇ ਲਗਾਏ ਗਏ। ਪੈਟਰੋਲਿੰਗ ਤੇ ਟ੍ਰੈਫਿਕ ਮੈਨੇਜਮੈਂਟ ਮਜ਼ਬੂਤ ਕੀਤਾ ਗਿਆ। ਨਾਗਰਿਕਾਂ ਨੂੰ ਅੱਠ ਤੋਂ ਦਸ ਵਜੇ ਤੱਕ ਹੀ ਪਟਾਕੇ ਚਲਾਉਣ ਦੀ ਅਪੀਲ ਕੀਤੀ ਗਈ। ਕਿਸੇ ਵੀ ਸ਼ੱਕੀ ਗਤੀਵਿਧੀ ਦੀ ਸੂਚਨਾ ਇੱਕ ਸੌ ਬਾਰਾਂ ਨੰਬਰ ਤੇ ਦੇਣ ਲਈ ਕਿਹਾ ਗਿਆ ਹੈ। ਰੇਲ ਹੇਠਾਂ ਆਈ ਔਰਤ, ਮੁਕਤਸਰ ਵਿੱਚ ਦਰਦਨਾਕ ਹਾਦਸਾ। ਮੁਕਤਸਰ ਵਿੱਚ ਰੇਲਵੇ ਸਟੇਸ਼ਨ ਨੇੜੇ ਇੱਕ ਔਰਤ ਰੇਲ ਹੇਠਾਂ ਆਉਣ ਨਾਲ ਗੰਭੀਰ ਜ਼ਖਮੀ ਹੋ ਗਈ। ਬਬੀਤਾ ਨਾਮਕ ਔਰਤ ਚਾਹ ਦੇਣ ਲਈ ਗੱਡੀ ਹੇਠੋਂ ਲੰਘ ਰਹੀ ਸੀ, ਜਦੋਂ ਮਾਲ ਗੱਡੀ ਅਚਾਨਕ ਚੱਲ ਪਈ ਅਤੇ ਉਸ ਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ। ਪੁਲਿਸ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਹਾਲਤ ਨਾਜ਼ੁਕ ਹੈ। ਰੇਲਵੇ ਪੁਲਿਸ ਮੁਤਾਬਕ ਔਰਤ ਨੂੰ ਰੋਕਣ ਲਈ ਆਵਾਜ਼ਾਂ ਮਾਰੀਆਂ ਗਈਆਂ, ਪਰ ਹਾਦਸਾ ਟਲ ਨਾ ਸਕਿਆ। ਪਠਾਨਕੋਟ ਅੰਮ੍ਰਿਤਸਰ ਹਾਈਵੇ ਤੇ ਦਰਦਨਾਕ ਹਾਦਸਾ। ਦੀਨਾਨਗਰ ਨੇੜੇ ਪਿੰਡ ਪਨਿਆੜ ਵਿਖੇ ਤੇਜ਼ ਰਫ਼ਤਾਰ ਟਿੱਪਰ ਨੇ ਸਕੂਟਰੀ ਸਵਾਰ ਨੂੰ ਟੱਕਰ ਮਾਰੀ, ਜਿਸ ਨਾਲ ਸੱਠ ਸਾਲਾ ਸੁਭਾਸ਼ ਚੰਦ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਟਰੱਕ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰ ਦਿੱਤਾ ਹੈ ਤੇ ਜਾਂਚ ਜਾਰੀ ਹੈ। ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਲਈ ਗੁਰਦਾਸਪੁਰ ਭੇਜੀ ਗਈ ਹੈ। ਅਟਵਾਲ ਹਾਊਸ ਕਲੋਨੀ ਵਿੱਚ ਗੋਲੀਆਂ ਚੱਲੀਆਂ, ਗੈਂਗਸਟਰਾਂ ਦਾ ਐਮਡੀ ਤੇ ਹਮਲਾ ਨਾਕਾਮ। ਅੰਮ੍ਰਿਤਸਰ ਦੀ ਅਟਵਾਲ ਹਾਊਸ ਕਲੋਨੀ ਵਿੱਚ ਗੈਂਗਸਟਰਾਂ ਨੇ ਐਮਡੀ ਮਨਦੀਪ ਸਿੰਘ ਗੋਰਾ ਤੇ ਗੋਲੀਆਂ ਚਲਾ ਦਿੱਤੀਆਂ। ਗੋਰਾ ਨੇ ਹਮਲਾਵਰਾਂ ਦੇ ਹੱਥ ਫੜ ਕੇ ਜਾਨ ਬਚਾਈ, ਜਦਕਿ ਉਸਦੇ ਸਾਥੀ ਸੰਜੀਵ ਦੀ ਲੱਤ ਵਿੱਚ ਗੋਲੀ ਲੱਗੀ। ਗੋਰਾ ਦੇ ਸਾਥੀਆਂ ਨੇ ਵੀ ਜਵਾਬੀ ਫਾਇਰਿੰਗ ਕੀਤੀ, ਜਿਸ ਨਾਲ ਗੈਂਗਸਟਰ ਕਾਲੀ ਥਾਰ ਵਿੱਚ ਫਰਾਰ ਹੋ ਗਏ। ਪੁਲਿਸ ਨੇ ਇੱਕ ਮੁਲਜ਼ਮ ਦੀ ਪਛਾਣ ਕਰ ਲਈ ਹੈ, ਜੋ ਵਿਦੇਸ਼ ਤੋਂ ਆਇਆ ਸੀ। ਏਅਰਪੋਰਟਾਂ ਤੇ ਐਲਓਸੀ ਜਾਰੀ ਕਰ ਦਿੱਤੀ ਗਈ ਹੈ। ਫਗਵਾੜਾ ਵਿੱਚ ਦੀਵਾਲੀ ਤੋਂ ਪਹਿਲਾਂ ਦੋ ਵੱਖ-ਵੱਖ ਹਾਦਸੇ, ਦੋ ਜਾਨਾਂ ਗਈਆਂ। ਫਗਵਾੜਾ ਵਿੱਚ ਦੀਵਾਲੀ ਤੋਂ ਠੀਕ ਪਹਿਲਾਂ ਦੋ ਦਰਦਨਾਕ ਸੜਕ ਹਾਦਸਿਆਂ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ। ਪਹਿਲਾ ਹਾਦਸਾ ਪਿੰਡ ਰਿਹਾਣਾ ਜੱਟਾਂ ਨੇੜੇ ਈ-ਰਿਕਸ਼ਾ ਤੇ ਕੈਂਟਰ ਦੀ ਟੱਕਰ ਨਾਲ ਵਾਪਰਿਆ, ਜਿਸ ਵਿੱਚ ਅਮਨਦੀਪ ਸ਼ਰਮਾ ਦੀ ਮੌਤ ਹੋ ਗਈ। ਦੂਜੇ ਹਾਦਸੇ ਵਿੱਚ ਤੇਜ਼ ਰਫ਼ਤਾਰ ਟਰੱਕ ਟਿੱਪਰ ਹੇਠਾਂ ਆ ਕੇ ਗੁਰਜੀਤ ਸਿੰਘ ਦੀ ਜਾਨ ਚਲੀ ਗਈ। ਇੱਕ ਡਰਾਈਵਰ ਫਰਾਰ ਹੋ ਗਿਆ, ਜਦਕਿ ਦੂਜਾ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦੋਵੇਂ ਮਾਮਲਿਆਂ ਦੀ ਜਾਂਚ ਕਰ ਰਹੀ ਹੈ।